ਜੀ ਸਰ, ਕੀ ਹੈ ਜੀ ਪੂਰਾ ਮਾਮਲਾ ਜੀ?
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਆਈਪੀਐਸ, ਪੁਲਿਸ ਕਮਿਸ਼ਨਰ ਜਲੰਧਰ ਅਤੇ ਸ਼੍ਰੀ ਅਦਿੱਤਿਆ ਵਾਰੀਆ ਜੀ, ਏਡੀਸੀਪੀ ਇਨਵੈਸਟੀਗੇਸ਼ਨ ਜਲੰਧਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੀ ਸਪੈਸ਼ਲ ਟੀਮ, ਸਪੈਸ਼ਲ ਸੈੱਲ ਦੀ ਟੀਮ ਨੇ ਦੋ ਵਿਅਕਤੀ ਕਾਬੂ ਕੀਤੇ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਕਾਫੀ ਲੁੱਟ ਦੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਕੀਤੀਆਂ ਸੀ, ਜਿਨ੍ਹਾਂ ਦੇ ਕੋਲੋਂ ਜਿਨ੍ਹਾਂ ਦੇ ਨਾਂ ਜਿਹੜੇ ਹੈਗੇ ਨੇ ਪਰਮਜੀਤ ਸਿੰਘ ਉਰਫ ਪ੍ਰਿੰਸ ਬਾਬਾ ਅਤੇ ਨੀਰਜ ਕੁਮਾਰ ਉਰਫ ਨੀਰੂ। ਜਿਹੜੇ ਕ- ਜਿਹੜੇ ਇਹਨਾਂ ਦੇ ਕੋਲੋਂ ਲੈਪਟਾਪ ਵਗੈਰਾ, ਮੋਬਾਈਲ ਫੋਨ ਵਗੈਰਾ, ਇੱਕ ਸਕੂਟਰੀ ਬਿਨਾਂ ਨੰਬਰ ਦੀ ਜਿਹੜੀ ਇਹਨਾਂ ਦੇ ਕੋਲੋਂ ਰਿਕਵਰ ਕੀਤੀ ਆ।
ਸਰ,
ਇਹ ਬੰਦੇ ਕਾਫੀ ਦੇਰ ਤੋਂ ਸ਼ਹਿਰ ਦੇ ਵਿੱਚ ਵਾਰਦਾਤਾਂ ਕਰਦੇ। ਇਹਨਾਂ ਨੇ ਇੱਕ ਮਾਈ ਹੀਰਾ ਗੇਟ ਜੂਸ ਦੀ ਦੁਕਾਨ ਤੋਂ ਵੀ ਲੁੱਟ ਖੋਹ ਕੀਤੀ ਸੀ। ਇੱਕ ਦੋ ਇਹਨਾਂ ਨੇ ਵਾਈਨ ਸ਼ਾਪ ਜਿਹੜੀਆਂ ਉਹ ਵੀ ਲੁੱਟ ਖੋਹ ਕੀਤੀਆਂ ਸੀ। ਦਾਦਾ ਕਲੋਨੀ ਦੇ ਵਿੱਚ ਵੀ ਇੱਕ ਲੁੱਟ ਖੋਹ ਕੀਤੀ ਸੀ।
ਇਹਨਾਂ ਤੋਂ ਕੋਈ ਹਥਿਆਰ ਵੀ ਬਰਾਮਦ ਹੋਇਆ ਜੀ?
ਇਹਨਾਂ ਦੇ ਕੋਲੋਂ ਰਿਕਵਰੀ ਕਰਾ ਰਹੇ ਆ ਹਜੇ, ਤੇ ਇਹਨਾਂ ਦੇ ਜਿਹੜੀਆਂ ਪਹਿਲਾਂ ਵੀ ਇਹਦਾ ਪ੍ਰਿੰਸ ਉਰਫ ਬਾਬਾ ਹੈਗਾ, ਇਹਦੇ ਖਿਲਾਫ ਘੱਟੋ ਘੱਟੋ ਘੱਟ ਵੀ ਸਤਾਰਾਂ ਮੁਕੱਦਮੇ ਪਹਿਲਾਂ ਵੀ ਲੁੱਟਾਂ ਖੋਹਾਂ ਦੇ ਦਰਜ ਆ।